ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਬਹੁਤ ਜ਼ਿਆਦਾ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਵਿੰਟਰ ਕਲੈਕਸ਼ਨ। ਬਹੁਤ ਜ਼ਿਆਦਾ ਸੋਹਣੇ ਨੇ ਸਟਾਲ ਵਾਲੇ ਸੂਟ ਤੇ ਬਹੁਤ ਜ਼ਿਆਦਾ ਸੋਹਣੀਆਂ ਬਾਟਮ ਨੇ ਨਾਲ, ਪ੍ਰਿੰਟ ਬਹੁਤ ਸੋਹਣੇ ਨੇ ਪਸ਼ਮੀਨਾ ਦੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਪਿਓਰ ਪਸ਼ਮੀਨਾ ਦੇ ਵਿੱਚ ਕੁਆਲਿਟੀ ਮਿਲ ਜੂਗੀ ਤੁਹਾਨੂੰ, ਰੇਟ ਵੀ ਬੜੇ ਸਸਤੇ ਮਿਲਣਗੇ ਤੇ ਸੂਟ ਬਹੁਤ ਜ਼ਿਆਦਾ ਸੋਹਣੇ। ਆਜੋ ਤੁਹਾਨੂੰ ਮੈਂ ਕਰਾਵਾਂ ਚੈੱਕ। ਤੇ ਇਦਾਂ ਸੇਮ ਫੋਟੋ ਨਾਲ ਦੇ ਜਿਹੜੇ ਆ ਜਾਣਗੇ ਆਰਟੀਕਲ ਤੇ ਬਹੁਤ ਜ਼ਿਆਦਾ ਪਿਆਰਾ ਸਟੱਫ ਤੁਹਾਨੂੰ ਦਊਂਗਾ ਤੇ ਕੁਆਲਿਟੀ ਜਿਹੜੀ ਆ ਉਹ ਵੀ ਬਹੁਤ ਜ਼ਿਆਦਾ ਸੁਪਰ ਤੋਂ ਉੱਪਰ ਵਾਲੀ ਕੁਆਲਿਟੀ ਹੋਊਗੀ। ਆ ਕਰਿਓ ਪਹਿਲਾਂ ਹੀ ਚੈੱਕ ਯਾਰੀ ਕਿ ਬਹੁਤ ਹੀ ਸ਼ਾਨਦਾਰ ਪ੍ਰਿੰਟ ਜੇ। ਤੇ ਇਹਦੇ ਨੈਕ ਲਾਈਨ ਤੁਸੀਂ ਵੇਖ ਸਕਦੇ ਜੇ, ਨੈਕ ਦੇ ਉੱਪਰ ਲੱਗੇ ਆ ਬਟਨ ਤੇ ਇਧਰੋਂ ਬਾਹਾਂ ਦਾ ਡਿਜ਼ਾਈਨ ਆ ਗਿਆ ਇਹਦਾ ਤੇ ਇਧਰੋਂ ਦੂਜੀ ਸਾਈਡ ਤੇ ਬਾਹਾਂ ਦਾ ਘੇਰਾ ਵੀ ਡਿਜੀਟਲ ਪ੍ਰਿੰਟ ਆ ਤੇ ਬੈਕ ਸਾਈਡ ਜਿਹੜੀ ਇਹਨਾਂ ਦੀ ਇਹ ਵੀ ਸਾਰੀ ਇਦਾਂ ਹੀ ਡਿਜੀਟਲ ਪ੍ਰਿੰਟ ਦੇ ਵਿੱਚ ਆ ਜਾਊਗੀ ਜੀ। ਤੇ ਇਹ ਆ ਜਾਣਗੇ ਪਸ਼ਮੀਨਾ ਦੇ ਸੂਟ, ਬਹੁਤ ਜ਼ਿਆਦਾ ਸੋਹਣੇ, ਬਹੁਤ ਸ਼ਾਨਦਾਰ। ਤੇ ਆਹ ਆ ਗਈ ਇਹਦੇ ਨਾਲ ਬਾਟਮ ਤੇ ਆਹ ਨਾਲ ਆ ਜਾਊਗਾ ਜੇ ਇਹਦੇ ਸਟਾਲ। ਸ਼ਰਟ ਦੀ ਕੱਟ ਜਿਹੜੀ ਜੇ ਉਹ 2.5 ਮੀਟਰ ਦੀ ਜੇ, ਬਾਟਮ ਦੀ ਵੀ 2.5 ਮੀਟਰ ਜੇ ਤੇ ਸਟਾਲ ਜਿਹੜਾ ਜੇ ਉਹ 2, 2.25 ਦੇ ਕਰੀਬ ਕਰੀਬ ਜੇ। ਆ ਲਓ, ਕਰਿਓ ਚੈੱਕ। ਬਹੁਤ ਸੋਹਣੇ ਸਟਾਲ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇੱਕ ਵਾਰੀ ਤੁਸੀਂ ਚੈੱਕ ਕਰ ਲਓ ਕਿ ਇਹਦਾ ਜਿਹੜਾ ਪੂਰਾ ਸੂਟ ਦੀ ਲੁੱਕ ਜਿਹੜੀ ਆ ਉਹ ਕਿੱਦਾਂ ਦੀ ਰਹਿਣ ਵਾਲੀ ਆ। ਆ ਲਓ ਜੀ, ਤੇ ਇਹਦਾ ਰੇਟ ਹੈਗਾ ਜੇ ਸਿਰਫ ਤੇ ਸਿਰਫ 775 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਮੰਗਵਾ ਸਕਦੇ ਜੇ। ਦੂਜੀ ਗੱਲ ਇਹ, ਇੱਥੇ ਕੋਈ ਬੁਰ ਨਹੀਂ ਆਉਣੀ, ਕੋਈ ਕੁਛ ਨਹੀਂ ਹੋਣਾ, ਇੰਨੀ ਸੋਹਣੀ ਕੁਆਲਿਟੀ ਆ। ਆ ਵੀ ਕਰ ਲਓ ਚੈੱਕ, ਇਹਦੇ ਵਿੱਚ ਆ ਗਿਆ ਦੂਜਾ ਕਲਰ ਤੇ ਬਾਟਮ ਵੀ ਇਹਦੇ ਨਾਲ ਗਰਮ ਆ ਜੂਗੀ ਜੇ ਪਸ਼ਮੀਨਾ ਦੀ ਤੇ ਸੂਟ ਵੀ ਪਸ਼ਮੀਨਾ ਦਾ ਜੇ ਤੇ ਸਟਾਲ ਜਿਹੜਾ ਜੇ ਉਹ ਵੀ ਸੇਮ ਫੈਬਰਿਕ ਦੇ ਵਿੱਚ ਆ ਜਾਊਗਾ ਤੇ ਸਟਾਲ ਦੀ ਕੱਟ ਜਿਹੜੀ ਜੇ ਉਹ ਆ ਜਾਊਗੀ ਜੇ 2 ਮੀਟਰ। ਇਹ ਸ਼ਾਲ ਨਹੀਂ, ਸਟਾਲ ਜੇ, ਪਲੀਜ਼ ਇਸ ਗੱਲ ਦਾ ਖਿਆਲ ਕਰਿਓ। ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ, ਬਹੁਤ ਜ਼ਿਆਦਾ ਸੋਹਣੇ ਸੂਟ। ਇਹ ਆ ਗਿਆ ਬਹੁਤ ਜ਼ਿਆਦਾ ਸੋਹਣਾ ਸੂਟ ਪਸ਼ਮੀਨੇ ਦੇ ਵਿੱਚ ਤੇ ਇਹਦੇ ਵਿੱਚ ਕਲਰ ਆਪਸ਼ਨਾਂ ਤੁਹਾਨੂੰ ਮਿਲਦੀਆਂ ਜਾਣਗੀਆਂ ਤੇ ਸਟਾਲ ਜਿਹੜੇ ਆ ਉਹ ਵੀ ਤੁਹਾਨੂੰ ਨਾਲ ਡਿਜੀਟਲ ਪ੍ਰਿੰਟ ਜਿਹੜੇ ਉਹ ਵੀ ਮਿਲਦੇ ਜਾਣਗੇ। ਫਰੰਟ ਬੈਕ ਸਾਰੀਆਂ ਜਿਹੜੀਆਂ ਜੇ ਇਹਨਾਂ ਦੀਆਂ ਬਣੀਆਂ ਆ ਡਿਜੀਟਲ ਪ੍ਰਿੰਟ ਦੇ ਵਿੱਚ, ਬਾਟਮ ਜਿਹੜੀਆਂ ਜੇ ਉਹ ਆਉਣਗੀਆਂ ਪਲੇਨ। ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ 775 ਰੁਪਏ। ਤੇ ਇਹਨਾਂ ਦੇ ਵਿੱਚ ਕਲਰ ਮਿਲਦੇ ਜਾਣਗੇ, ਕਲਰ ਚੈੱਕ ਕਰੀ ਜਾਓ। ਤੇ ਇਹ ਤੁਸੀਂ ਵੇਖ ਸਕਦੇ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਆ ਤੇ ਬਹੁਤ ਹੀ ਪਿਆਰਾ ਇਹ ਕਲਰ ਜਿਹੜਾ ਆ, ਇਹਨੂੰ ਤੁਸੀਂ ਕਹਿ ਸਕਦੇ ਜੇ ਜਿੱਦਾਂ ਫੌਜੀ ਕਲਰ ਨਹੀਂ ਕਹਿ ਦਿੰਦੇ, ਉਹ ਵੀ ਆ ਜਾਊਗਾ। ਤੇ ਇਹਦੇ ਵੀ ਬੈਕ ਸਾਈਡ ਜਿਹੜੀ ਇਦਾਂ ਹੀ ਡਿਜੀਟਲ ਪ੍ਰਿੰਟ ਆਊਗੀ, ਫਰੰਟ ਜਿਹੜੀ ਸਾਰੀ ਇਦਾਂ ਹੀ ਇਹਦੀ ਡਿਜੀਟਲ ਪ੍ਰਿੰਟ ਦੇ ਵਿੱਚ ਤੇ ਆਹ ਸਟਾਲ ਇਹਦੇ ਨਾਲ, ਇਹ ਵੀ ਬਹੁਤ ਸ਼ਾਨਦਾਰ ਡਿਜੀਟਲ ਪ੍ਰਿੰਟ ਦੇ ਵਿੱਚ ਆ। ਤੇ ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ 775 ਰੁਪਏ।
ਤੇ ਆ ਵੀ ਕਰਿਓ ਚੈੱਕ, ਨੈਕਸਟ ਜਿਹੜਾ ਕਲਰ ਹੈ, ਇਹ ਵੀ ਬੜਾ ਸੋਹਣਾ ਜੇ। ਇਹ ਆ ਗਿਆ ਪੀਚ ਸ਼ੇਡ ਦੇ ਵਿੱਚ। ਆ ਲਓ ਜੀ, ਬਾਟਮ ਆਊਗੀ ਪਲੇਨ ਇਹਦੇ ਨਾਲ ਤੇ ਸਟਾਲ ਆਊਗਾ ਬਹੁਤ ਜ਼ਿਆਦਾ ਪਿਆਰਾ, ਬਹੁਤ ਸੋਹਣਾ। ਤੇ ਸੂਟ ਜਿਹੜਾ ਜੇ ਉਹ ਆਊਗਾ ਪਸ਼ਮੀਨੇ ਦੇ ਵਿੱਚ। ਪ੍ਰਿੰਟ ਬਹੁਤ ਸੋਹਣੇ ਨੇ ਤੇ ਬਹੁਤ ਹੀ ਜ਼ਿਆਦਾ ਸੋਹਣੀ ਕੁਆਲਿਟੀ ਆ। ਇਹ ਸੀਗੇ 775 ਦੀ ਰੇਂਜ ਦੇ ਵਿੱਚ। ਇਸ ਤੋਂ ਬਾਅਦ ਹੁਣ ਤੁਹਾਨੂੰ, ਆ ਲਓ ਜੀ, ਆ ਵੀ ਕਰਿਓ ਚੈੱਕ, ਬਹੁਤ ਹੀ ਸੋਹਣਾ ਸੂਟ ਜੇ ਬਲੈਕ ਕਲਰ ਦੇ ਵਿੱਚ। ਤੇ ਬਲੈਕ ਕਲਰ ਜਿਹੜਾ ਹੈ ਉਹ ਬਹੁਤ ਘੱਟ ਆਉਂਦਾ ਪਸ਼ਮੀਨੇ ਦੇ ਵਿੱਚ, ਤੁਸੀਂ ਵੇਖ ਸਕਦੇ ਜੇ। ਇਹ ਆ ਗਿਆ ਆਪਣੇ ਕੋਲ ਸਾਰਾ ਫਰੰਟ ਦੇ ਵਿੱਚ ਇਹਦੇ ਸਾਰਾ ਪ੍ਰਿੰਟ, ਥੱਲੇ ਘੇਰੇ ਦੇ ਉੱਤੇ ਵੀ ਪ੍ਰਿੰਟ ਆ ਤੇ ਇਧਰੋਂ ਇਹਦੀਆਂ ਬਾਹਾਂ ਦੇ ਉੱਪਰ ਵੀ ਪ੍ਰਿੰਟ ਆ ਤੇ ਇਦਾਂ ਹੀ ਇਹਦੀ ਬੈਕ ਸਾਈਡ ਜਿਹੜੀ ਆ ਉਹ ਵੀ ਪ੍ਰਿੰਟ ਆ ਜਾਊਗੀ ਸਾਰੀ। ਤੇ ਇਹਦੇ ਵਿੱਚ ਵੀ ਕਲਰ ਤੁਹਾਨੂੰ ਮਿਲਦੇ ਜਾਣਗੇ। ਤੇ ਬਲੈਕ ਇਹਦੇ ਨਾਲ ਆ ਗਈ ਜੇ ਬਾਟਮ ਪਸ਼ਮੀਨੇ ਦੀ ਤੇ ਅੱਗੇ ਆ ਗਿਆ ਜੇ ਇਹਦੇ ਨਾਲ ਸਟਾਲ, ਉਹ ਵੀ ਪਸ਼ਮੀਨੇ 'ਚ ਬਹੁਤ ਸੋਹਣਾ, ਸੇਮ ਡਿਜੀਟਲ ਪ੍ਰਿੰਟ ਦੇ ਵਿੱਚ। ਆ ਲਓ ਜੀ, ਆ ਲਓ, ਕਰਿਓ ਚੈੱਕ ਇਹ ਵੀ। ਤੇ ਇਹ ਤੁਹਾਨੂੰ ਮਿਲ ਜੂਗਾ ਜੇ 800 ਤੇ 75 ਰੁਪਈਆਂ ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਵੀ ਸ਼ਿਪਿੰਗ ਤੁਹਾਨੂੰ ਫ੍ਰੀ ਦੇਵਾਂਗੇ। ਤੇ ਇਹ ਆਊਗਾ 800 ਤੇ 75 ਰੁਪਈਆਂ ਦਾ। ਬਹੁਤ ਸ਼ਾਨਦਾਰ ਪਸ਼ਮੀਨੇ ਦਾ ਸੂਟ ਜੇ, ਗਰਮ ਸੂਟ ਨੇ, ਵਿੰਟਰ ਕਲੈਕਸ਼ਨ ਹੈ ਸਾਰੀ ਇਹ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਤੇ ਆ ਆ ਗਿਆ ਇਹਦੇ ਵਿੱਚ ਸੈਕੰਡ ਕਲਰ। ਪ੍ਰਿੰਟ ਸੇਮ ਆਉਣਗੇ, ਕਲਰ ਵਿੱਚ ਚੇਂਜ ਹੋਈ ਜਾਣਗੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਤੇ ਦਿੱਤੇ ਹੋਏ ਮੇਰੇ WhatsApp number ਤੇ ਭੇਜ ਦਿਓ। ਸੇਮ ਨੰਬਰ ਤੇ ਪੇਮੈਂਟ ਹੋਣੀ ਆ ਤੇ ਐਡਰੈਸ ਤੁਸੀਂ ਆਪਣਾ ਪ੍ਰੋਪਰ ਸਹੀ ਭੇਜਿਓ ਤੇ ਤੁਹਾਨੂੰ ਆਪਾਂ ਪਾਰਸਲ ਜਿਹੜੇ ਆ ਇਹ ਆਨਲਾਈਨ ਭੇਜ ਦਾਂਗੇ। ਆਫਲਾਈਨ ਲੈਣੇ ਆ ਤੁਸੀਂ ਸਾਡੇ ਕੋਲ, ਸਾਡੀ ਸ਼ਾਪ ਆ ਰਾਜੇਸਾਂਸੀ, Anhadh Arts Boutique ਨਾਮ ਤੋਂ, ਤੁਸੀਂ ਉੱਥੇ ਆਣ ਕੇ ਵੀ ਵਿਜ਼ਿਟ ਕਰ ਸਕਦੇ ਜੀ। ਆ ਲਓ ਜੀ, ਇਹਦੇ ਵਿੱਚ ਕਲਰ ਵੇਖ ਲਓ, ਚੈੱਕ ਕਰ ਲਓ, ਬਹੁਤ ਜ਼ਿਆਦਾ ਸ਼ਾਨਦਾਰ ਜੇ ਤੇ ਬਹੁਤ ਸੋਹਣਾ ਸਟੱਫ ਜੇ। ਤੇ ਇਹ ਹੈਗੇ ਜੇ ਪਸ਼ਮੀਨਾ ਦੇ ਗਰਮ ਸੂਟ ਤੇ ਸਟਾਲ ਵੀ ਨਾਲ ਇਹਨਾਂ ਦੇ ਸੇਮ ਬਣੇ ਆਉਣਗੇ। ਤੁਹਾਨੂੰ ਮੈਂ ਸਟਾਲ ਵੀ ਖੋਲ੍ਹ ਕੇ ਦਿਖਾ ਦਿੰਦਾ। ਆ ਲਓ, ਕਰ ਲਓ ਚੈੱਕ ਸਟਾਲ ਵੀ ਇਹਦਾ। ਆ ਲਓ ਜੀ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਇਹ ਹੈਗੇ ਜੇ ਗਰਮ ਸੂਟ। ਹੁਣ ਜਿੱਦਾਂ ਤੁਹਾਨੂੰ ਪਤਾ ਹੈ ਕਿ ਸਰਦੀ ਸ਼ੁਰੂ ਹੋ ਗਈ ਆ ਤੇ ਸਰਦੀਆਂ ਦੇ ਵਿੱਚ ਪਾਉਣ ਲਈ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਬਹੁਤ ਹੀ ਪਿਆਰਾ ਸਟੱਫ ਦੇ ਨਾਲ। ਕਲਰ ਆ ਗਿਆ ਮੋਰ ਪੰਖੀਆ ਤੇ ਬਹੁਤ ਜ਼ਿਆਦਾ ਸ਼ਾਨਦਾਰ ਡਿਜ਼ਾਈਨ, ਸਟਾਲ ਬਹੁਤ ਸੋਹਣਾ ਪ੍ਰਿੰਟ ਇਹਦਾ। ਤੇ ਇਹਦਾ ਰੇਟ ਜਿਹੜਾ ਜੇ ਉਹ ਹੈਗਾ ਜੇ ਸਿਰਫ ਤੇ ਸਿਰਫ 800 ਤੇ 75 ਰੁਪਈਏ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਪ੍ਰਿੰਟ ਕਰ ਲਓ ਚੈੱਕ, ਇਹ ਵੀ ਸੇਮ ਆਏਗਾ ਜੇ ਮਾਡਲ ਨਾਲ ਦਾ ਹੀ ਸੂਟ। ਤੇ ਇਹਦੇ ਵਿੱਚ ਵੀ ਤੁਹਾਨੂੰ ਜਿਹੜੇ ਜੇ ਡਿਜੀਟਲ ਪ੍ਰਿੰਟ ਜਿਹੜੀ ਫਰੰਟ ਬੈਕ ਸਾਰੀ ਮਿਲ ਜੂਗੀ ਤੇ ਨਾਲ ਇਹਦੇ ਬਾਟਮ ਜਿਹੜੀ ਜੇ ਉਹ ਪਲੇਨ ਮਿਲ ਜੂਗੀ। ਆ ਰਹੀ ਬਾਟਮ ਆ ਗਈ ਪਲੇਨ ਤੇ ਪ੍ਰਿੰਟ ਆ ਗਿਆ ਇਹਦੇ ਫਰੰਟ ਸਾਈਡ ਵੀ ਤੇ ਬੈਕ ਸਾਈਡ ਵੀ।
ਆਹ ਲਓ। ਤੇ ਇਹਦਾ ਵੀ ਤੁਹਾਨੂੰ ਮੈਂ ਸ਼ਾਲ ਦਿਖਾ ਦਿੰਦਾ ਖੋਲ੍ਹ ਕੇ। ਸ਼ਾਲ ਨਹੀਂ, ਸਟਾਲ ਇਹ ਤੁਹਾਨੂੰ। ਆਹ ਲਓ ਜੀ, ਇਹ ਵੀ ਬੜਾ ਸ਼ਾਨਦਾਰ ਤੇ ਬੜਾ ਸੋਹਣਾ ਜਿਹਾ ਇਹਦਾ ਹੈਗਾ ਜੀ ਸਟਾਲ। ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੀ 2.5 ਮੀਟਰ ਦੀ ਕੱਟ ਦੇ ਨਾਲ ਬਾਟਮ, 2.5 ਮੀਟਰ ਦੀ ਸ਼ਰਟ ਤੇ 2 ਮੀਟਰ ਦੇ ਕਰੀਬ ਕਰੀਬ ਜਿਹੜਾ ਜੇ ਸਟਾਲ ਹੈ ਇਹਦਾ। ਰੇਟ ਹੈਗਾ ਜੇ 875 ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਇਹਦੇ ਵਿੱਚ ਵੀ ਆ ਗਿਆ ਜੇ ਮੋਰ ਪੰਖੀਆ ਕਲਰ, ਬਹੁਤ ਸੋਹਣਾ ਤੇ ਬਹੁਤ ਪਿਆਰੀ ਸ਼ੇਡ। ਤੇ ਇਹਦੇ ਵਿੱਚ ਵੀ ਕਲਰ ਜਿਹੜੇ ਤੁਹਾਨੂੰ ਮਿਲਦੇ ਜਾਣਗੇ। ਜਲਦੀ ਜਲਦੀ ਬੁੱਕ ਕਰੀ ਜਾਓ ਆਰਡਰ ਤੇ ਸਕਰੀਨਸ਼ਾਟ ਜਿਹੜੇ ਜੇ ਉਹ ਲੈ ਕੇ ਪੇਮੈਂਟ ਕਰਕੇ ਤੇ ਆਪਣਾ ਐਡਰੈਸ ਭੇਜੀ ਜਾਓ। ਆਹ ਵੀ ਕਲਰ ਕਰਿਓ ਚੈੱਕ, ਇਹ ਵੀ ਬੜਾ ਸ਼ਾਨਦਾਰ ਕਲਰ ਜੇ, ਬਹੁਤ ਸੋਹਣੀ ਬਾਟਮ ਦੇ ਨਾਲ ਜੇ। ਪਲੇਨ ਆ ਗਈ ਬਾਟਮ ਤੇ ਡਿਜੀਟਲ ਪ੍ਰਿੰਟ 'ਚ ਆ ਗਿਆ ਸੂਟ। ਫਰੰਟ ਬੈਕ ਜਿਹੜੀ ਜੇ ਪੂਰੀ ਫੁੱਲੀ ਡਿਜੀਟਲ ਪ੍ਰਿੰਟ ਬਣੀ ਆ। ਸਟਾਲ ਜਿਹੜਾ ਜੇ ਉਹ ਵੀ ਪੂਰਾ ਡਿਜੀਟਲ ਪ੍ਰਿੰਟ ਦੇ ਵਿੱਚ ਆ। ਤੇ ਪਸ਼ਮੀਨਾ ਦੇ ਗਰਮ ਸੂਟ ਨੇ, ਬਹੁਤ ਸ਼ਾਨਦਾਰ ਸੂਟ ਨੇ। ਰੇਟ ਹੈਗਾ ਜੇ ਸਿਰਫ ਇਹਨਾਂ ਦਾ 875 ਰੁਪਏ। ਆਹ ਲਓ ਜੀ, ਅੱਗੇ ਆ ਗਿਆ ਬਲੈਕ ਬਾਟਮ ਦੇ ਨਾਲ। ਪ੍ਰਿੰਟ ਬਹੁਤ ਸ਼ਾਨਦਾਰ ਤੇ ਡਿਜ਼ਾਈਨ ਜਿਹੜਾ ਜੇ ਉਹ ਵੀ ਬੜਾ ਸੁਪਰ ਕਲਾਸਿਕ ਆ। ਆਹ ਸਟਾਲ ਦਾ ਜੇ ਨਾਲ, ਸਟਾਲ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਸਟਾਲ ਜਿਹੜੇ ਨੇ ਉਹ ਸਾਰੇ ਬੜੇ ਸੋਹਣੇ ਬਣੇ ਆ, ਪ੍ਰਿੰਟ ਬਹੁਤ ਸੋਹਣੇ ਸਟਾਲਾਂ ਦੇ। ਆਹ ਲਓ ਜੀ, ਆਹ ਲਓ, ਕਰ ਲਓ ਚੈੱਕ। ਤੇ ਇਹ ਤੁਸੀਂ ਲੈ ਸਕਦੇ ਜੇ 875 ਰੁਪਈਆਂ ਦੇ ਨਾਲ। ਇਸ ਤੋਂ ਬਾਅਦ ਜਿਹੜੀ ਜੇ ਹੋਰ ਪਲੱਸ ਦੀ ਰੇਂਜ ਸ਼ੁਰੂ ਹੋਣ ਲੱਗੀ ਆ, ਉਹ ਵੀ ਤੁਹਾਨੂੰ ਮੈਂ ਦਿਖਾਉਣਾ, ਉਹ ਵੀ ਕਰਿਓ ਚੈੱਕ ਜਰੀ। ਇਹ ਆ ਗਏ ਜੇ ਪਾਕਿਸਤਾਨੀ ਸੂਟ ਪਸ਼ਮੀਨਾ ਦੇ ਵਿੱਚ। ਇਹ ਸਾਰੀ ਇਹਦੇ ਵਿੱਚ ਹੈਗੀ ਜੇ ਕਢਾਈ ਹੋਈ ਸੂਟ ਦੇ ਤੇ ਨਾਲ ਹੈਗਾ ਜੇ ਡਿਜੀਟਲ ਪ੍ਰਿੰਟ, ਬੜੇ ਸ਼ਾਨਦਾਰ ਕਢਾਈਆਂ ਦੇ ਨਾਲ ਜੇ ਡਿਜ਼ਾਈਨ ਇਹਦਾ। ਤੇ ਇਹਦੇ ਨਾਲ ਪਲੇਨ ਹੈਗੀ ਜੇ ਬਾਟਮ ਇਹਦੀ, ਤੇ ਇਹਦੀ ਬੈਕ ਸਾਈਡ ਜਿਹੜੀ ਜੇ ਇਹ ਵੀ ਸਾਰੀ ਕਢਾਈ ਹੋਈ ਜੇ ਤੇ ਨਾਲ ਪ੍ਰਿੰਟ ਜੇ। ਆਹ ਲਓ, ਅੰਦਰੋਂ ਵੀ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ। ਆਹ ਵੇਖੋ, ਆਹ ਸਾਰਾ ਇਹਦੇ ਅੰਦਰ ਜਿਹੜਾ ਇਹ ਸਾਰਾ ਥ੍ਰੈਡ ਵਰਕ ਹੋਇਆ, ਬੜਾ ਸ਼ਾਨਦਾਰ ਤੇ ਬਹੁਤ ਸੋਹਣੀ ਵੀਵਿੰਗ ਜਿਹੜੀ ਇਹਦੇ ਉੱਤੇ ਹੋਈ ਆ। ਆਹ ਲਓ ਜੀ, ਇਹ ਆ ਗਿਆ ਜੇ ਪਾਕਿਸਤਾਨੀ ਸੂਟ। ਬਾਟਮ ਇਹਦੇ ਨਾਲ ਆ ਗਈ ਜੇ 2.5 ਮੀਟਰ ਦੀ ਤੇ ਨਾਲ ਇਹਦੇ ਆ ਗਿਆ ਸਟਾਲ। ਸਟਾਲ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਆਹ ਲਓ, ਚੈੱਕ ਕਰ ਲਓ। ਆਹ ਲਓ ਜੀ, ਬੜਾ ਹੀ ਸ਼ਾਨਦਾਰ ਹੈਵੀ ਜਿਹਾ ਆ ਗਿਆ ਸਟਾਲ ਇਹਦਾ ਪਾਕਿਸਤਾਨੀ ਲੁੱਕ ਦੇ ਵਿੱਚ। ਤੇ ਰੇਟ ਇਹਦਾ ਜੇ ਬਹੁਤ ਜ਼ਿਆਦਾ ਰੀਜ਼ਨੇਬਲ ਤੇ ਬਹੁਤ ਜ਼ਿਆਦਾ ਸੋਹਣਾ। ਤੇ ਇਹ ਤੁਹਾਨੂੰ ਮਿਲੂਗਾ ਸਿਰਫ ਤੇ ਸਿਰਫ 975 ਰੁਪਈਆਂ ਦੇ ਵਿੱਚ। ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਪਸ਼ਮੀਨਾ ਦਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ, ਨਿੱਘਾ ਤੇ ਗਰਮ ਸੂਟ ਜੇ। ਇਹਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੇ ਕਲਰ ਅੱਗੇ ਹੁਣ। ਆਹ ਲਓ ਜੀ, ਇਹ ਵੀ ਕਰ ਲਓ ਚੈੱਕ।
ਇਹ ਸਾਰੀ ਕਢਾਈ ਜੇ ਵਿੱਚ ਇਹਦੇ ਹੋਈ ਤੇ ਬਾਕੀ ਉੱਪਰ ਸਾਰਾ ਜਿਹੜਾ ਜੇ ਪ੍ਰਿੰਟ ਹੈ ਇਹਦਾ ਪਸ਼ਮੀਨੇ ਦਾ, ਡਿਜੀਟਲ ਪ੍ਰਿੰਟ ਨੇ ਤੇ ਨਾਲ ਇਹਦੇ ਸਟਾਲ ਜਿਹੜਾ ਜੇ ਉਹ ਵੀ ਡਿਜੀਟਲ ਪ੍ਰਿੰਟ ਦਾ ਆ। ਬਾਟਮ ਜਿਹੜੀ ਜੇ ਉਹ ਤੁਹਾਨੂੰ ਮਿਲ ਜੂਗੀ ਜੇ ਗਰਮ ਸੂਟ ਪਸ਼ਮੀਨਾ ਦੇ ਵਿੱਚ। ਤੇ ਆ ਲਓ, ਕਰ ਲਓ ਬੁੱਕ ਇਹਨੂੰ, ਕਰ ਲਓ ਚੈੱਕ। ਰੇਟ ਹੈਗਾ ਜੇ 975 ਰੁਪਏ। ਤੇ ਆ ਆ ਗਿਆ ਜੇ ਇਹਦੇ ਵਿੱਚ ਲਾਸਟ ਕਲਰ ਆਪਣੇ ਕੋਲ, ਤੇ ਇਹ ਵੀ ਤੁਸੀਂ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਕਰੋ ਚੈੱਕ ਜਰੀ। ਇਹ ਆ ਗਏ ਜੇ ਗਰਮ ਸੂਟ ਪਸ਼ਮੀਨਾ ਦੇ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ ਬੁੱਕ ਕਰ ਲਓ। ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਆਫਲਾਈਨ ਤੁਸੀਂ ਸਾਡੇ ਕੋਲ ਸ਼ਾਪ ਤੇ ਵਿਜ਼ਿਟ ਕਰ ਸਕਦੇ ਜੇ। ਰਾਜੇ ਸਾਂਸੀ ਪੁਰਾਣੇ ਅੱਡੇ ਮੇਨ ਬਾਜ਼ਾਰ ਦੇ ਅੰਦਰ ਸਾਡੀ ਸ਼ਾਪ ਆ। ਤੁਸੀਂ ਉੱਥੇ ਆਣ ਕੇ ਵੀ ਆਫਲਾਈਨ ਸੂਟ ਜਿਹੜੇ ਜੇ ਲੈ ਸਕਦੇ ਜੇ ਤੇ ਆਨਲਾਈਨ ਤੁਸੀਂ ਦਿੱਤੇ ਹੋਏ WhatsApp number ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਐਡਰੈਸ ਭੇਜਿਓ ਤੇ ਪੇਮੈਂਟ ਕਰਕੇ ਤੇ ਤੁਸੀਂ ਆਨਲਾਈਨ ਮੰਗਵਾ ਸਕਦੇ ਜੇ। ਤੇ ਇਦਾਂ ਦਾ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਕਰਿਓ ਫੋਲੋ, Facebook page ਤੇ ਵੀ ਤੁਹਾਨੂੰ ਅਵੇਲੇਬਲ ਮਿਲਾਂਗੇ ਜੀ। ਹੁਣ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ, ਧੰਨਵਾਦ।